ਜਦੋਂ ਉਹ ਉਹ ਠੀਕ ਠਾਕ ਸਨ ਤਾਂ ਉਹਨਾਂ ਦਾ ਪੇਟ ਜਿਹੜਾ ਇਸ ਆਕਾਰ ਦਾ ਸੀ, ਪਰ ਜਦੋਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਪੇਟ ਨਾਲ ਸੰਬੰਧਿਤ ਸ਼ੁਰੂ ਹੋਈ ਤਾਂ ਉਹਨਾਂ ਦਾ ਪੇਟ ਹੈਗਾ ਜਿਹੜਾ ਉਹ ਇਸ ਆਕਾਰ ਦਾ ਹੋ ਗਿਆ। ਔਰ ਇਹ ਜਿਹੜਾ ਫਲ ਹੈਗਾ ਇਹ ਤੁਹਾਡੇ ਪੇਟ ਦਾ ਆਕਾਰ ਹੈਗਾ ਉਹ ਬਿਲਕੁਲ ਘਟਾ ਸਕਦਾ ਹੈ। ਤੁਹਾਡੇ ਪੇਟ ਨਾਲ ਲਗਭਗ ਇੱਕ ਸੌ ਸੱਤ ਜਾਂ ਅੱਠ ਅਜਿਹੀਆਂ ਬਿਮਾਰੀਆਂ ਨੇ ਜਿਹਦਾ ਹੱਲ ਇਸ ਜਿਹੜਾ ਫਲ ਦੇ ਵਿੱਚ ਹੈ।
ਪੇਟ ਫੁੱਲਣ ਦਾ ਮੇਨ ਕਾਰਨ ਆ ਵੀ ਤੁਹਾਡਾ ਲੀਵਰ ਲੀਵਰ ਜਦੋਂ ਤੁਹਾਡਾ ਫੈਟ ਨਾਲ ਭਰਦਾ, ਤੁਹਾਡਾ ਲੀਵਰ ਫੈਟੀ ਹੋ ਜਾਂਦਾ, ਤਾਂ ਉਹ ਕਾਰਨ ਆ ਤੁਹਾਡੇ ਪੇਟ ਦਾ ਫੁੱਲਣਾ, ਕਿਉਂਕਿ ਉਹਨੇ ਤੁਹਾਡੇ ਅੰਦਰ ਆ ਜਿਹੜੀ ਅੰਤੜੀਆਂ ਦੇ ਵਿੱਚ ਚਰਬੀ ਭਰਨੀ ਸ਼ੁਰੂ ਕਰ ਦੇਣੀ ਹੈ।
ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਸੀ ਵੀ ਜਿਹੜਾ ਇਹ ਫਲ ਖਾਊਗਾ ਇਹ ਗਾਜਰ ਆਪਣੇ ਪੇਟ ਤੇ ਰੱਖ ਲਵੇ ਤੇ ਇਸ ਤਰ੍ਹਾਂ ਫਲੈਟ ਹੋ ਜਾਊ।
ਜੀ, ਪੇਟ ਬਿਲਕੁਲ ਕਹਿ ਲਓ ਤੁਸੀਂ ਫਲੈਟ ਹੋ ਜੂ, ਪੱਧਰਾ ਹੋ ਜਾਊਗਾ। ਫਲ ਹੈ, ਤੁਸੀਂ ਇਹ ਕਹਿ ਲਓ ਹਰੇਕ ਬੰਦੇ ਨੇ ਨਹੀਂ ਦੇਖਿਆ।
ਇਹ ਕਿਹੜਾ ਫਲ ਹੈ ਜੀ?
ਇਹ ਇੱਕ ਤੁਸੀਂ ਇਹ ਲੈ ਲੈਣਾ ਤੇ ਇੱਕ ਲਓ ਨਾਲ ਤੁਸੀਂ ਗਾਜਰ ਦਾ ਪੀਸ, ਇਹਨਾਂ ਦਾ ਤਿੰਨਾਂ ਦਾ ਮਿਕਸ ਕਰਕੇ ਤੁਸੀਂ ਸਵੇਰੇ ਗ੍ਰਾਈਂਡ ਕਰਕੇ ਜੂਸ ਕੱਢਣਾ, ਖਾਲੀ ਪੇਟ ਪੀਣਾ, ਤਾਂ ਲਗਭਗ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਦੱਸ ਦੂਗਾ ਵੀ ਮੇਰਾ ਪੇਟ। ਮੋਟਾਪਾ ਘਟਾਉਣ ਵਾਸਤੇ ਸਭ ਤੋਂ ਸੌਖਾ ਤਰੀਕਾ ਇਹ, ਪਰ ਨਾਲ ਚਿੱਟੀ ਚੀਨੀ ਤੁਹਾਨੂੰ ਬਿਲਕੁਲ, ਮੈਦਾ ਬਿਲਕੁਲ ਬੰਦ ਤੇ ਨਮਕ ਚੱਟਾ ਬਿਲਕੁਲ ਬੰਦ ਕਰਨਾ ਪਊਗਾ। ਔਰ ਦਿਨਾਂ ਦਾ ਕਹਿੰਦੇ ਆ ਵੀ ਸਾਡਾ ਡਾਈਟਾਂ ਲੈ ਲੈ ਕੇ, ਸਾਡਾ ਕਸਰਤਾਂ ਕਰ ਕਰਕੇ ਜਿਹੜਾ ਪੇਟ ਨਹੀਂ ਘਟਿਆ, ਤਾਂ ਇੱਕ ਹਫ਼ਤੇ ਦੇ ਵਿੱਚ ਦੇਖਿਓ ਜਿਹੜਾ ਪੇਟ ਆ ਤੁਸੀਂ ਕਹਿ ਲਓ ਰੀੜ੍ਹ ਦੀ ਹੱਡੀ ਵੱਲ ਨੂੰ ਮੁੜਨ ਲੱਗ ਜਾਊਗਾ।
ਅੱਜ ਕੱਲ੍ਹ ਜਿਹੜੇ ਢਿੱਡ ਨੂੰ ਹੱਥ ਲਾ ਲਓ ਉਹੀ ਖਰਾਬ ਜੀ, ਇਹ ਕੀ ਕਾਰਨ ਹੈ?
ਦੇਖੋ ਉਹਦੇ ਵਿੱਚ ਕੀ ਹੈ ਜੀ, ਤੁਸੀਂ ਮੈਦਾ ਖਾਣਾ ਤੁਹਾਡਾ ਪੇਟ ਖਰਾਬ, ਤੁਹਾਡਾ ਫੈਟੀ ਲੀਵਰ ਹੈ ਨਾ, ਤੁਸੀਂ ਮਿੱਠਾ ਖਾਣਾ ਤੁਹਾਡਾ ਲੀਵਰ ਫੈਟ
ਜਾਂ ਤਾਂ ਭੁੱਖ ਲੱਗਦੀ ਵੀ ਨਹੀਂ, ਤੇ ਜੇ ਭੁੱਖ ਲੱਗਦੀ ਹੈ ਫਿਰ ਉਹ ਕਹਿੰਦੇ ਨੇ ਸਾਨੂੰ ਇਦਾਂ ਦੀ ਭੁੱਖ ਲੱਗਦੀ ਜਿਵੇਂ ਅੰਦਰ ਕੋਈ ਟੋਆ ਪੱਟਦਾ ਹੋਵੇ ਢਿੱਡ 'ਚ।
ਜੀ, ਖੋਹ ਪੈਂਦੀ ਹੈ, ਬਿਲਕੁਲ ਖੋਹ ਪੈਂਦੀ। ਜਿਹਨੂੰ ਇੱਕਦਮ ਖਾਣਾ ਖਾ ਕੇ ਦੁਬਾਰਾ ਫੇਰ ਇੱਕੋ ਦਮ ਅੱਧੇ ਘੰਟੇ ਬਾਅਦ ਖੋਹ ਪੈ ਕੇ ਭੁੱਖ ਲੱਗਦੀ ਹੈ, ਉਹਨਾਂ ਦੇ ਸਰੀਰ 'ਚ ਕੀ ਹੁੰਦਾ ਜੀ, ਉਹਨਾਂ ਦਾ ਲੀਵਰ ਇੱਕ ਤਰ੍ਹਾਂ ਦਾ ਬੇਜਾਨ ਹੋਇਆ ਹੋਇਆ, ਡਾਈਜੈਸਟ ਨਹੀਂ ਕਰਦਾ। ਕਿਉਂਕਿ
ਉਹ ਬੰਦਾ ਖਾਂਦੇ ਸਾਰ ਹੀ ਟਾਇਲਟ ਪਖਾਨੇ ਜਾਣ ਦੀ ਵੀ ਜ਼ਰੂਰਤ ਮਹਿਸੂਸ ਹੁੰਦੀ ਹੈ ਬਹੁਤ ਲੋਕਾਂ ਨੂੰ। ਕਈ ਲੋਕ ਕਹਿੰਦੇ ਨੇ ਜੀ ਅਸੀਂ ਥੋੜ੍ਹਾ ਜਿਹਾ ਕੁਝ ਪੀ ਲਈਏ ਤਾਂ ਸਾਨੂੰ ਪਿਸ਼ਾਬ ਹੀ ਆਈ ਜਾਂਦਾ ਸਾਰਾ ਸਾਰਾ ਦਿਨ।
ਅੱਜ ਕੱਲ੍ਹ ਜਿਹੜੇ ਲੋਕ ਦਾਰੂ ਵੀ ਨਹੀਂ ਪੀਂਦੇ ਉਹਨਾਂ ਨੂੰ ਵੀ ਲੀਵਰ ਫੇਲੀਅਰ ਦੀ ਜਿਹੜੀ ਸਮੱਸਿਆ ਆ ਰਹੀ ਹੈ, ਉਹਨਾਂ ਦਾ ਵੀ ਲੀਵਰ ਜਿਹੜਾ ਸਰੋਸਿਸ ਹੋਇਆ ਹੋਇਆ ਹੈ। ਤੁਹਾਡੀ ਅੰਤੜੀ ਵੀ ਕਲੀਨ, ਤੁਹਾਡਾ ਲੀਵਰ ਫੈਟੀ ਵੀ ਠੀਕ, ਤੁਹਾਡਾ ਲੀਵਰ ਸਰੋਸਿਸ ਵੀ ਜਿਨ੍ਹਾਂ ਨੇ ਸ਼ਰਾਬ ਪੀ ਕੇ ਮੈਦੇ ਖਾ ਖਾ ਕੇ ਖਰਾਬ ਕੀਤਾ ਹੋਇਆ, ਦਿਨਾਂ ਦੇ ਵਿੱਚ ਹੀ ਠੀਕ ਹੁੰਦਾ ਜਾਵੇਗਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਸੀ ਕਿ ਪੇਟ ਨਾਲ ਸੰਬੰਧਿਤ ਜਿਹੜੇ ਲੋਕ ਹੈਗੇ ਨੇ ਉਹ ਕਿਸ ਤਰੀਕੇ ਨਾਲ ਪੰਜਾਬ ਦੇ ਸਭ ਤੋਂ ਯੰਗੈਸਟ vaid vaid Jagroop Singh Bhangu ਹੋਰਾ ਜੀ ਕੋਲੋਂ ਠੀਕ ਹੋ ਰਹੇ ਨੇ। ਬਹੁਤ ਲੋਕਾਂ ਦਾ ਇਹ ਕਹਿਣਾ ਸੀ ਕਿ ਜਦੋਂ ਉਹ ਉਹ ਠੀਕ ਠਾਕ ਸਨ ਤਾਂ ਉਹਨਾਂ ਦਾ ਪੇਟ ਜਿਹੜਾ ਇਸ ਆਕਾਰ ਦਾ ਸੀ, ਪਰ ਜਦੋਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਪੇਟ ਨਾਲ ਸੰਬੰਧਿਤ ਸ਼ੁਰੂ ਹੋਈ ਤਾਂ ਉਹਨਾਂ ਦਾ ਪੇਟ ਹੈਗਾ ਜਿਹੜਾ ਉਹ ਇਸ ਆਕਾਰ ਦਾ ਹੋ ਗਿਆ। ਮੈਂ ਤਾਂ ਆਂਦੇ ਸਾਰ ਸਮਝਿਆ ਇਹ ਵੱਡਾ ਸੰਤਰਾ ਹੈ, ਪਰ ਡਾਕਟਰ ਸਾਹਿਬ ਨੇ ਕਿਹਾ ਵੀ ਸੰਤਰਾ ਨਹੀਂ ਹੈ, ਨਾ ਇਹ ਕਿੰਨੂ ਹੈ, ਔਰ ਇਹ ਜਿਹੜਾ ਫਲ ਹੈਗਾ ਇਹ ਤੁਹਾਡੇ ਪੇਟ ਦਾ ਆਕਾਰ ਹੈਗਾ ਉਹ ਬਿਲਕੁਲ ਘਟਾ ਸਕਦਾ ਹੈ। ਤੁਹਾਡੇ ਪੇਟ ਨਾਲ ਲਗਭਗ ਇੱਕ ਸੌ ਸੱਤ ਜਾਂ ਅੱਠ ਅਜਿਹੀਆਂ ਬਿਮਾਰੀਆਂ ਨੇ ਜਿਹਦਾ ਹੱਲ ਇਸ ਜਿਹੜਾ ਫਲ ਦੇ ਵਿੱਚ ਹੈ। ਸਮਝਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਔਰ ਕਿਵੇਂ ਇਹ ਜਿਹੜਾ ਫਲ ਹੈਗਾ ਹੱਲ ਕਰਦਾ, ਇਹਦਾ ਨਾਂ ਕੀ ਇਹ ਵੀ ਅਸੀਂ ਸਮਝਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਜੀ ਜੀ, ਧੰਨਵਾਦ, ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਅੱਛਾ ਵੈਦ ਜੀ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹ ਹੈ ਕਿ ਜਿਹਨੂੰ ਮਰਜ਼ੀ ਹੱਥ ਲਾ ਲਓ, ਜਿਹੜੇ ਮਤਲਬ ਇੱਕ ਕਹਾਵਤ ਹੁੰਦੀ ਸੀ ਵੀ ਜਿਹਨੂੰ ਹੱਥ ਲਾਇਆ ਉਹੀ ਤੇ ਆਇਆ, ਅੱਜ ਕੱਲ੍ਹ ਜਿਹੜੇ ਢਿੱਡ ਨੂੰ ਹੱਥ ਲਾ ਲਓ ਉਹੀ ਖਰਾਬ ਜੀ, ਇਹ ਕੀ ਕਾਰਨ ਹੈ?
ਦੇਖੋ, ਉਹਦੇ ਵਿੱਚ ਕੀ ਹੈ ਜੀ, ਤੁਸੀਂ ਮੈਦਾ ਖਾਣਾ ਤੁਹਾਡਾ ਪੇਟ ਖਰਾਬ, ਤੁਹਾਡਾ ਫੈਟੀ ਲੀਵਰ ਹੈ ਨਾ। ਤੁਸੀਂ ਮਿੱਠਾ ਖਾਣਾ ਤੁਹਾਡਾ ਲੀਵਰ ਫੈਟੀ, ਤੁਸੀਂ ਜ਼ਿਆਦਾ ਰੱਜ ਕੇ ਇੱਕ ਤਰ੍ਹਾਂ ਦਾ ਖਾਣਾ ਖਾਣਾ ਉਹ ਲੀਵਰ ਫੈਟੀ, ਕੰਮ ਨਾ ਕਰਨਾ ਲੀਵਰ ਫੈਟੀ, ਜ਼ਿਆਦਾ ਹਰ ਰੋਜ਼ ਤੁਸੀਂ ਸ਼ਰਾਬ ਪੀਣੀ ਉਹ ਲੀਵਰ ਫੈਟੀ। ਜਦੋਂ ਆਪਾਂ ਇੱਦਾਂ ਦੀਆਂ ਆਦਤਾਂ ਅਪਣਾਵਾਂਗੇ, ਇੱਦਾਂ ਦੀ ਡੇਲੀ ਦੀ ਰੂਟੀਨ ਸਾਡੀ ਬਣਦੀ ਜਾਊਗੀ, ਤਾਂ ਸਾਡਾ ਜਿਹੜਾ ਪੇਟ ਆ ਉਹ ਦਿਨ ਪਰ ਦਿਨ ਜਿਹੜਾ ਖਰਾਬ ਹੁੰਦਾ ਜਾਏਗਾ ਜੀ।
ਤੇ ਫਿਰ ਇਹ ਪੇਟ ਜੀ ਇਸ ਤਰ੍ਹਾਂ ਕਿਉਂ ਹੋ ਜਾਂਦਾ ਜੀ? ਛੋਟਾ ਹੁੰਦਾ ਪੇਟ, ਪਰ ਜਦੋਂ ਬੰਦਾ ਥੋੜਾ ਪ੍ਰੋਬਲਮ ਚ ਆਉਂਦਾ ਤੇ ਪੇਟ ਫੁੱਲ ਕੇ ਆ, ਮੈਨੂੰ ਨਹੀਂ ਪਤਾ ਜੀ ਇਹਦਾ ਨਾਮ ਕੀ ਹੈ, ਇਹਦੇ ਵਰਗਾ ਹੋ ਜਾਂਦਾ।
ਦੇਖੋ, ਪੇਟ ਫੁੱਲਣ ਦਾ ਮੇਨ ਕਾਰਨ ਆ ਵੀ ਤੁਹਾਡਾ ਲੀਵਰ ਲੀਵਰ ਜਦੋਂ ਤੁਹਾਡਾ ਫੈਟ ਨਾਲ ਭਰਦਾ, ਤੁਹਾਡਾ ਲੀਵਰ ਫੈਟੀ ਹੋ ਜਾਂਦਾ, ਤਾਂ ਉਹ ਕਾਰਨ ਆ ਤੁਹਾਡੇ ਪੇਟ ਦਾ ਫੁੱਲਣਾ, ਕਿਉਂਕਿ ਉਹਨੇ ਤੁਹਾਡੇ ਅੰਦਰ ਆ ਜਿਹੜੀ ਅੰਤੜੀਆਂ ਦੇ ਵਿੱਚ ਚਰਬੀ ਭਰਨੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਉਹ ਹਾਜ਼ਮ ਕਰਨਾ ਹੀ ਜਦੋਂ ਤੁਹਾਡੇ ਖਾਣੇ ਨੂੰ ਬੰਦ ਕਰ ਗਿਆ, ਤੁਹਾਡਾ ਖਾਣਾ ਡਾਈਜੈਸਟ ਹੀ ਨਹੀਂ ਪੂਰਾ ਹੁੰਦਾ, ਤਾਂ ਇੱਕ ਤਰ੍ਹਾਂ ਦਾ ਉਹ ਅੰਦਰ ਜੰਮਣਾ ਸ਼ੁਰੂ ਹੋ ਜਾਂਦਾ। ਜਿਵੇਂ ਵੀ ਤੁਸੀਂ ਆਮ ਆਪਣੇ ਪਾਣੀ ਵਾਲੀਆਂ ਟੈਂਕੀਆਂ ਦੇ ਵਿੱਚ ਵਗੈਰਾ ਦੇਖ ਲਓ, ਜੇ ਉਹਦੀ ਸਫਾਈ ਨਾ ਹੁੰਦੀ ਰਹੇ ਤਾਂ ਇੱਕ ਤਰ੍ਹਾਂ ਦੀ ਹਰਿਆਲੀ ਜੰਮਣ ਲੱਗ ਜਾਂਦੀ ਹੈ, ਜਿਹਨੂੰ ਕਾਈ ਕਹਿ ਦਿੰਦੇ ਆ। ਸੇਮ ਉਹੀ ਸਾਡੇ ਪੇਟ ਦੇ ਵਿੱਚ ਉਹੀ ਹਾਲ ਆ। ਆਪਾਂ ਐਗਜ਼ਾਮਪਲ ਉਦਾਹਰਨ ਦੇ ਤੌਰ 'ਤੇ ਗੱਲ ਕੀਤੀ ਕਰੀਏ, ਜਦੋਂ ਆਪਾਂ ਆਪਣੇ ਸਰੀਰ ਦੀ ਸਫਾਈ ਨਹੀਂ ਕਰਦੇ, ਉਹਨੂੰ ਡਿਟੋਕਸ ਨਹੀਂ ਕਰਦੇ, ਉਹਨੂੰ ਧੋਂਦੇ ਨਹੀਂ ਹੈਗੇ, ਤਾਂ ਸੇਮ ਉਹੀ ਤਰ੍ਹਾਂ ਦਾ ਗੰਦ ਆ ਜਿਹੜਾ ਸਾਡੇ ਸਰੀਰ ਦੇ ਵਿੱਚ, ਪੇਟ ਦੇ ਵਿੱਚ ਸਭ ਤੋਂ ਵੱਧ ਜਿਹੜੀ ਚਰਬੀ ਜੰਮਣੀ ਸ਼ੁਰੂ ਹੋ ਜਾਂਦੀ ਹੈ ਜੀ।
ਅੱਛਾ, ਫਿਰ ਡਾਕਟਰ ਸਾਹਿਬ ਇੱਕ ਹੋਰ ਮਸਲਾ ਹੈ ਬੜਾ ਅੱਜ ਕੱਲ੍ਹ, ਬਹੁਤ ਲੋਕਾਂ ਦੇ ਮੈਨੂੰ ਫੋਨ ਆਉਂਦੇ ਨੇ ਜੀ ਸਾਨੂੰ ਦੱਸੋ ਵੀ ਜਿਹੜਾ ਕਈ ਵਾਰ ਹੁੰਦਾ ਵੀ ਜਾਂ ਤਾਂ ਭੁੱਖ ਲੱਗਦੀ ਵੀ ਨਹੀਂ, ਤੇ ਜੇ ਭੁੱਖ ਲੱਗਦੀ ਹੈ ਫਿਰ ਉਹ ਕਹਿੰਦੇ ਨੇ ਸਾਨੂੰ ਇਦਾਂ ਦੀ ਭੁੱਖ ਲੱਗਦੀ ਜਿਵੇਂ ਅੰਦਰ ਕੋਈ ਟੋਆ ਪੱਟਦਾ ਹੋਵੇ ਢਿੱਡ 'ਚ।
ਜੀ, ਖੋਹ ਪੈਂਦੀ ਹੈ, ਬਿਲਕੁਲ ਖੋਹ ਪੈਂਦੀ ਹੈ, ਕਿਉਂਕਿ ਦੇਖੋ ਜਦੋਂ ਮਤਲਬ ਲੱਗ ਜਿਹੜੀ ਤੇ ਦਰਮਿਆਨੀ ਨਾਰਮਲ ਭੁੱਖ ਲੱਗਣੀ ਆ ਸਮੇਂ ਦੇ ਹਿਸਾਬ ਨਾਲ ਵੀ ਦੋ ਘੰਟੇ ਚਾਰ ਘੰਟੇ ਬਾਅਦ ਖਾਣ ਦਾ ਸਮਾਂ ਹੋ ਗਿਆ ਵੀ ਉਸ ਟਾਈਮ ਭੁੱਖ ਲੱਗੀ ਆਈ, ਉਹ ਤਾਂ ਇੱਕ ਨਾਰਮਲ ਸਰੀਰ ਹੈ। ਜਿਹਨੂੰ ਇੱਕਦਮ ਖਾਣਾ ਖਾ ਕੇ ਦੁਬਾਰਾ ਫੇਰ ਇੱਕੋ ਦਮ ਅੱਧੇ ਘੰਟੇ ਬਾਅਦ ਖੋਹ ਪੈ ਕੇ ਭੁੱਖ ਲੱਗਦੀ ਹੈ, ਉਹਨਾਂ ਦੇ ਸਰੀਰ 'ਚ ਕੀ ਹੁੰਦਾ ਜੀ, ਉਹਨਾਂ ਦਾ ਲੀਵਰ ਇੱਕ ਤਰ੍ਹਾਂ ਦਾ ਬੇਜਾਨ ਹੋਇਆ ਹੋਇਆ, ਡਾਈਜੈਸਟ ਨਹੀਂ ਕਰਦਾ, ਕਿਉਂਕਿ ਉਹਨੂੰ ਜਦੋਂ ਹਜਮ ਕਰਨ ਨੂੰ, ਖਾਣੇ ਨੂੰ ਹਜਮ ਕਰਨ ਨੂੰ ਉਹਦੇ ਵਿੱਚ ਸ਼ਕਤੀ ਉਹ ਨਹੀਂ ਹੈਗੀ, ਤਾਂ ਉੱਦਾਂ ਦਾ ਹੀ ਤੁਹਾਡਾ ਖਾਣਾ ਅੱਗੇ ਪਾਸ ਆਊਟ ਹੋ ਜਾਂਦਾ, ਤਾਂ ਉਹ ਅਗਲੇ ਖਾਣੇ ਦੀ ਜਿਹੜੀ ਦੁਬਾਰਾ ਇਨਸਾਨ ਨੂੰ, ਜਿਹੜੀ ਬੰਦੇ ਨੂੰ ਖੋਹ ਪੈਣ ਲੱਗ ਜਾਂਦੀ ਹੈ ਜੀ।
ਤੇ ਬਹੁਤ ਵਾਰ ਹੁੰਦਾ ਜੀ ਫਿਰ ਉਹ ਬੰਦਾ ਖਾਂਦੇ ਸਾਰ ਹੀ ਟਾਇਲਟ ਪਖਾਨੇ ਜਾਣ ਦੀ ਵੀ ਜ਼ਰੂਰਤ ਮਹਿਸੂਸ ਹੁੰਦੀ ਹੈ ਬਹੁਤ ਲੋਕਾਂ ਨੂੰ। ਕਈ ਲੋਕ ਕਹਿੰਦੇ ਨੇ ਜੀ ਅਸੀਂ ਥੋੜ੍ਹਾ ਜਿਹਾ ਕੁਝ ਪੀ ਲਈਏ ਤਾਂ ਸਾਨੂੰ ਪਿਸ਼ਾਬ ਹੀ ਆਈ ਜਾਂਦਾ ਸਾਰਾ ਸਾਰਾ ਦਿਨ ਜੀ।
ਦੇਖੋ, ਉਹਦੇ ਵਿੱਚ ਕੀ ਹੁੰਦਾ, ਜਿਨ੍ਹਾਂ ਨੂੰ ਖਾਣ ਦੀ ਸਾਰ ਜ਼ਿਆਦਾ ਪਖਾਨੇ ਜਾਣ ਦੀ ਆਦਤ ਬਣੀ ਹੋਈ ਹੈ ਜਾਂ ਵੱਟ ਉੱਠਣ ਲੱਗ ਜਾਂਦਾ ਪੇਟ 'ਚ, ਉਹ ਕੀ ਹੈ ਇੱਕ ਤਰ੍ਹਾਂ ਦਾ ਲੀਵਰ ਦੇ ਵਿੱਚ ਗਰਮੀ ਹੋਣ ਨਾਲ ਦੇ ਨਾਲ ਸਾਡੀ ਜਿਹੜੀ ਇੰਨੀ ਕੁ ਜ਼ਿਆਦਾ ਅੰਦਰ ਪਿੱਤ ਜ਼ਿਆਦਾ ਵੱਧ ਜਾਂਦਾ ਹੈ, ਸਾਡੀ ਅੰਤੜੀ ਦੇ ਵਿੱਚ ਜਿਹੜੇ ਜ਼ਖਮ, ਇੱਕ ਤਰ੍ਹਾਂ ਦੇ ਛਾਲੇ ਜਿਹਨੂੰ ਅਲਸਰ ਕੋਲਾਈਟਿਸ ਕਹਿ ਦਿੰਦੇ ਆ, ਉਹ ਹੋਣੇ ਸ਼ੁਰੂ ਹੋ ਜਾਂਦੇ ਆ। ਲਗਭਗ ਇਹ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜੀ ਅੱਜ ਕੱਲ੍ਹ ਸਮੱਸਿਆ ਹੋਈ ਆ, ਪਰ ਬਣਦੀ ਕਿੱਥੋਂ, ਪੈਦਾ ਕਿੱਥੋਂ ਹੁੰਦੀ? ਤੁਹਾਡੇ ਲੀਵਰ ਤੋਂ। ਜਦੋਂ ਉਹਦੇ 'ਚ ਨਜਾਇਜ਼ ਪਿੱਤ ਵੱਧ ਗਿਆ ਤੁਹਾਡੀ ਬਾਡੀ 'ਚ, ਜਿਹਨੂੰ ਤੁਸੀਂ ਐਸਿਡ ਕਹਿ ਦਿੰਦੇ ਹੋ, ਜ਼ਿਆਦਾ ਬਣਨ ਲੱਗ ਗਿਆ, ਤਾਂ ਫਿਰ ਇਹ ਸਮੱਸਿਆ ਪੈਦਾ ਹੁੰਦੀ ਹੈ ਜੀ।
ਨਹੀਂ, ਪੇਟ 'ਚ ਵੀ ਛਾਲੇ ਹੋ ਜਾਂਦੇ ਨੇ ਜੀ?
ਬਿਲਕੁਲ ਹੁੰਦੇ ਨੇ ਜੀ, ਕਿਉਂਕਿ ਗਰਮੀ ਹੈ। ਗਰਮੀ ਜਦੋਂ ਤੁਹਾਡਾ ਪੇਟ ਦੇਖੋ ਅੰਦਰ ਕਿੰਨਾ ਜ਼ਿਆਦਾ ਨਾਜ਼ੁਕ ਹੈ, ਇੰਨੀ ਗਰਮੀ ਉਹ ਤੋਂ ਬਰਦਾਸ਼ਤ ਨਹੀਂ ਹੁੰਦੀ, ਤਾਂ ਛਾਲੇ ਇੱਕ ਤਰ੍ਹਾਂ ਦੇ ਉੱਠਦੇ ਉੱਠਦੇ ਆ। ਜਿੱਦਾਂ ਸਾਡੇ ਮੂੰਹ 'ਚ ਛਾਲੇ ਨਿਕਲੇ ਆਉਂਦੇ ਨੇ, ਉੱਦਾਂ ਹੀ ਸਾਡੀ ਅੰਤੜੀ ਦੇ ਵਿੱਚ ਛਾਲੇ ਹੁੰਦੇ ਨੇ
ਅੱਛਾ ਡਾਕਟਰ ਸਾਹਿਬ, ਬਹੁਤ ਲੋਕਾਂ ਦੇ ਜਿਹੜੇ ਫਿਰ ਜੀਭ 'ਚ ਵੀ ਛਾਲੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਪੇਟ ਖਰਾਬ ਕਰਕੇ ਹੀ ਹੁੰਦੇ ਨੇ?
ਜੀ। ਉਹ ਸਾਰਾ ਕਾਰਨ ਹੈ ਪਿੱਤ। ਪਿੱਤ ਦੇਖੋ ਬਹੁਤ ਜ਼ਿਆਦਾ ਸਾਡੇ ਸਰੀਰ ਨੂੰ ਰੋਗੀ ਬਣਾਉਂਦਾ ਹੈ। ਤੁਸੀਂ ਇਹ ਕਹਿ ਲਓ ਵੀ ਜਿਹੜਾ ਕੈਂਸਰ ਦਾ ਮੁੱਖ ਕਾਰਨ ਆ, ਉਹ ਸਭ ਤੋਂ ਵੱਧ ਪਿੱਤ ਹੈ। ਜਿੰਨਾ ਤੁਹਾਡੀ ਬਾਡੀ ਦੇ ਵਿੱਚ ਪਿੱਤ ਵਧੂਗਾ, ਉਨਾ ਸਾਨੂੰ ਕੈਂਸਰ ਪੈਦਾ ਹੋਊਗਾ ਜੀ।
ਅੱਛਾ, ਤੇ ਫਿਰ ਜਿਹੜਾ ਡਾਕਟਰ ਸਾਹਿਬ ਕੁਦਰਤ ਨੇ ਤਾਂ ਬਹੁਤ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ, ਇਹ ਜਿਹੜਾ ਉਹ ਕੋਈ ਅਸੀਂ ਨਾ ਜੀ ਜਦੋਂ ਵੀ ਡਾਕਟਰ ਕੋਲ ਕਿਸੇ ਕੋਲ ਜਾਂਦੇ ਹਾਂ ਜਾਂ ਕਈ ਵਾਰ ਅਸੀਂ ਪੇਟ ਦੀ ਸਕੈਨ ਕਰਵਾਉਂਦੇ ਹਾਂ, ਤਾਂ ਪੇਟ ਦੀ ਸਕੈਨ ਕਰਦਾ ਬੰਦੇ ਨੂੰ ਨਾ ਗਿਫਟ ਮਿਲ ਜਾਂਦੇ ਨੇ ਜੀ, ਇੱਕ ਤਾਂ ਪੱਥਰੀਆਂ ਮਿਲ ਜਾਂਦੀਆਂ ਨੇ, ਪੱਥਰੀਆਂ ਜਾਂ ਪੱਥਰੀਆਂ ਚੈੱਕ ਕਰਵਾਉਣ ਜਾਂਦਾ ਤਾਂ ਉਹਨੂੰ ਫੈਟੀ ਲਿਵਰ ਗਿਫਟ ਮਿਲ ਜਾਂਦਾ।
ਜੀ ਜੀ
ਇਹ ਹੁੰਦਾ ਕੀ ਹੈ ਜੀ, ਇਹਦਾ ਸਿਸਟਮ ਸਾਰਾ ਕੀ ਚੀਜ਼ ਹੈ?
ਸਰ, ਨੜਿਨਵੇਂ ਪਰਸੈਂਟ ਤੁਸੀਂ ਅੱਜ ਦੇ ਸਮੇਂ 'ਚ ਦੇਖਿਆ ਵੀ ਨੜਿਨਵੇਂ ਪਰਸੈਂਟ ਲੋਕਾਂ ਨੂੰ ਫੈਟੀ ਜਿਹੜੀ ਲੀਵਰ ਦੀ ਸਮੱਸਿਆ ਕਿਉਂ ਹੈਗੀ ਆ? ਕਿਉਂਕਿ ਸਭ ਤੋਂ ਪਹਿਲਾਂ ਤਾਂ ਸਾਡਾ ਖਾਣਾ ਨਹੀਂ। ਹੁਣ ਤੁਸੀਂ ਕਿਤੇ ਵੀ ਬਾਹਰ ਜਾਂਦੇ ਹੋ, ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹੋ, ਤੁਸੀਂ ਤੁਹਾਡਾ ਪੇਟ ਪਹਿਲਾਂ ਵੀ ਫੁੱਲ ਹੋਇਆ ਹੋਵੇ, ਤੁਸੀਂ ਉੱਥੇ ਜਾ ਕੇ ਫਿਰ ਵੀ ਖਾ ਲੈਣਾ। ਬਾਹਰ ਤੁਸੀਂ ਜਾਂਦੇ ਹੋ, ਤੁਹਾਡਾ ਪੇਟ ਪਹਿਲਾਂ ਵੀ ਫੁੱਲ ਹੋਵੇ, ਉੱਥੇ ਜਾ ਕੇ ਵੀ ਖਾਣਾ। ਅੱਗੇ ਖਾਣਾ ਹੁੰਦਾ ਸੀਗਾ ਤਿੰਨ ਟਾਈਮ ਦਾ, ਅਤੇ ਅੱਜ ਕੱਲ੍ਹ ਅਸੀਂ ਕਿੰਨਾ ਖਾਣਾ ਖਾਂਦੇ ਹਾਂ? ਛੇ ਛੇ ਵਾਰ ਅਸੀਂ ਖਾਣਾ ਖਾਂਦੇ ਹਾਂ। ਸਵੇਰੇ ਉੱਠਦੇ ਹਾਂ, ਚਾਹ ਨਾਲ ਚੱਲ ਬਿਸਕੁਟ, ਨਾਸ਼ਤੇ ਦੇ ਵਿੱਚ ਫਿਰ ਰੋਟੀ, ਗਿਆਰਾਂ ਕੁ ਵਜੇ ਫਿਰ ਅਸੀਂ ਚਾਹ ਦੇ ਨਾਲ ਕੁਛ ਖਾ ਲੈਣਾ, ਦੁਪਹਿਰੇ ਅਸੀਂ ਦੱਬ ਕੇ ਫਿਰ ਰੋਟੀਆਂ ਖਾ ਲੈਣੀਆਂ, ਸ਼ਾਮੀ ਚਾਰ ਵਜੇ ਚਾਹ ਫਿਰ ਬਣਾ ਲੈਣੀ, ਉਹਦੇ ਨਾਲ ਫਿਰ ਬ੍ਰੈਡ ਪਕੌੜੇ ਛਕ ਲੈਣੇ ਆ, ਸ਼ਾਮੀ ਸੱਤ ਅੱਠ ਵਜੇ ਰਾਤ ਨੂੰ ਸੌਣ ਲੱਗੇ ਉਹ ਜਿਹੜਾ ਡਿਨਰ ਆ ਉਹ ਸਭ ਤੋਂ ਵੱਧ ਦੱਬ ਕੇ ਸਾਡਾ ਹੋ ਜਾਂਦਾ। ਤੁਸੀਂ ਇਹ ਕਹਿ ਲਓ ਵੀ ਅਸੀਂ ਛੇ ਵਾਰੀ ਦਿਨ 'ਚ ਜਦੋਂ ਖਾਣਾ ਖਾਵਾਂਗੇ, ਸਾਡਾ ਮੁੱਠੀ ਕੁ ਜਿੰਨਾ ਲੀਵਰ ਉਹ ਕਿੰਨਾ ਕੁ ਸਹਾਰ ਪਾਊਗਾ। ਇਸ ਕਰਕੇ ਤੁਸੀਂ ਇਹ ਕਹਿ ਲਓ ਵੀ ਅੱਜ ਕੱਲ੍ਹ ਜਿਹੜੇ ਲੋਕ ਦਾਰੂ ਵੀ ਨਹੀਂ ਪੀਂਦੇ, ਉਹਨਾਂ ਨੂੰ ਵੀ ਲੀਵਰ ਫੇਲੀਅਰ ਦੀ ਜਿਹੜੀ ਸਮੱਸਿਆ ਆ ਰਹੀ ਹੈ, ਉਹਨਾਂ ਦਾ ਵੀ ਲੀਵਰ ਜਿਹੜਾ ਸਰੋਸਿਸ ਹੋਇਆ ਹੋਇਆ। ਇੱਥੇ ਤੱਕ ਕਾਰਨ ਉਹਦਾ ਇਹ ਹੈ ਵੀ ਜਦੋਂ ਤੁਸੀਂ ਆਪਣੇ ਲੀਵਰ ਨੂੰ ਨਜਾਇਜ਼ ਹਾਈ ਕੈਲਰੀ ਫੂਡ ਦਓਗੇ, ਨਜਾਇਜ਼ ਖਾਣਾ ਦਓਗੇ, ਇੱਕ ਮਸ਼ੀਨ ਹੈ, ਤੁਸੀਂ ਉਹਦੇ ਵਿੱਚ ਕਿੰਨਾ ਕੁ ਜ਼ਿਆਦਾ ਉਹ ਤੋਂ ਕੰਮ ਲਈ ਜਾਓਗੇ ਲਈ ਜਾਓਗੇ, ਆਖਰਕਾਰ ਉਹ ਜਿੰਨੀ ਕੁ ਉਹਦੀ ਉਮਰ ਹੈ, ਉਹਦੀ ਜਿੰਨੀ ਕੁ ਉਹਨੇ ਜਿੰਨੀ ਦੇਰ ਲੇਟ ਉਹਨੇ ਸਰਵਿਸ 'ਤੇ ਜਾਣਾ, ਉਹ ਪਹਿਲਾਂ ਹੀ ਜਾਊਗੀ, ਤਾਂ ਉਹਦੀ ਲਾਈਫ ਵੀ ਉਨੀ ਉਹ ਘੱਟਦੀ ਜਾਊਗੀ ਜੀ।
ਜੀ ਜੀ ਜੀ।
ਜੀ
ਅੱਛਾ, ਫਿਰ healthy ਲੀਵਰ ਕੀ ਹੁੰਦਾ, ਜਿਹੜਾ healthy ਲੀਵਰ ਕਿੱਦਾਂ ਦਾ ਹੁੰਦਾ ਜੀ?
ਦੇਖੋ, healthy ਲੀਵਰ ਆਪਣਾ ਆ ਗਿਆ ਜੀ। ਤੁਸੀਂ ਹੁਣ ਆਪਾਂ ਦੇਖੀਏ, ਹੁਣ ਆਪਾਂ ਤੁਹਾਨੂੰ ਇੱਕ ਤਰ੍ਹਾਂ ਦਾ ਫੋਟੋ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਡਾ healthy ਲੀਵਰ ਹੈ। ਜਦੋਂ ਸਾਡਾ ਲੀਵਰ ਫੈਟੀ ਹੋਣ ਲੱਗ ਗਿਆ ਤਾਂ ਉਹਦੀ ਇਹ ਕੰਡੀਸ਼ਨ ਬਣਨ ਲੱਗ ਜਾਂਦੀ ਹੈ, ਇਹ ਚਟਾਕ ਪੈਣ ਲੱਗ ਗਏ, ਹੈ ਨਾ।
ਇਹ ਚਟਾਕ ਪੈਣ ਲੱਗ ਗਈ।
ਜਦੋਂ ਸਾਡਾ ਲੀਵਰ ਜ਼ਿਆਦਾ ਫੈਟੀ ਹੋ ਗਿਆ, ਲੀਵਰ ਸੋਰਾਇਸਿਸ ਕਹਿ ਦਿੰਦੇ ਹਾਂ, ਤਾਂ ਤੁਸੀਂ ਇਹ ਕਹਿ ਲਓ ਵੀ ਇੱਕ ਤਰ੍ਹਾਂ ਦੇ ਉਹਦੇ ਪਰ ਵੀ ਸਾਨੂੰ ਇੱਕ ਜ਼ਿਗ ਜ਼ਿਗ ਜ਼ੈਗ ਪਾਥ ਜਿਵੇਂ ਜਿਵੇਂ ਜਿਹਨੂੰ ਕਹਿ ਦਿੰਦੇ ਆ, ਉੱਗੜ ਦੁੱਗੜ ਜਿਹਾ ਹੋਣ ਲੱਗ ਜਾਂਦਾ, ਉਹਦੇ ਵਿੱਚ ਇਹ ਸਮੱਸਿਆ ਆਉਂਦੀ ਹੈ।
ਅੱਛਾ, ਛਾਲੇ।
ਜਿਹੜਾ ਬੰਦਾ ਫਿਰ ਇੱਕ ਸਾਈਡ ਤੋਂ ਆਪਣੀ ਸੱਜੀ ਬੱਖੀ ਫੜ ਫੜ ਕੇ ਹੀ ਇੱਕ ਪਾਸੇ ਨੂੰ ਟੇਢਾ ਹੋਈ ਜਾਂਦਾ ਵੀ ਮੇਰੇ ਦਰਦ ਹੁੰਦਾ, ਉਹ ਦਰਦ ਜ਼ਿਆਦਾਤਰ ਕਹਿ ਲਓ ਵੀ ਕਿਡਨੀ ਦਾ ਜ਼ਿਆਦਾ ਆਪਾਂ ਸੋਚ ਲੈਂਦੇ ਹਾਂ ਵੀ ਕਿਡਨੀ ਦਾ ਦਰਦ ਆ, ਪਰ ਜ਼ਿਆਦਾਤਰ ਅੱਜ ਕੱਲ੍ਹ ਕੀ ਉਹ ਲੀਵਰ ਦੇ ਵਿੱਚ ਦਰਦ ਉੱਠ ਕੇ, ਬੱਖੀ 'ਚ ਦਰਦ ਉੱਠ ਕੇ ਪਿੱਛੇ ਨੂੰ ਘੁੰਮਦਾ ਉਹ, ਤਾਂ ਉਹ ਤੁਸੀਂ ਇਹ ਕਹਿ ਲਓ ਵੀ ਅੱਜ ਕੱਲ੍ਹ ਸਾਰੀ ਸਮੱਸਿਆ ਉਹ ਲੀਵਰ ਤੋਂ ਜਿਹੜੀ ਸ਼ੁਰੂ ਹੁੰਦੀ ਹੈ ਜੀ। ਤੁਸੀਂ ਹੁਣ ਅੱਗੇ ਆਪਾਂ ਦਿਖਾਉਣ ਜਾ ਰਹੇ ਹਾਂ, ਤੁਸੀਂ ਇਹ ਦੇਖੋ ਜਿਹੜੇ ਬੰਦਿਆਂ ਨੇ ਨਜਾਇਜ਼ ਸ਼ਰਾਬ ਪੀ ਕੇ ਜਾਂ ਨਜਾਇਜ਼ ਫਾਸਟ ਫੂਡ ਖਾ ਕੇ, ਨਜਾਇਜ਼ ਮਿੱਠਾ ਖਾ ਕੇ, ਇਕੱਲਾ ਇਹ ਨਹੀਂ ਵੀ ਸ਼ਰਾਬ ਨਾਲ, ਜਾਂ ਨਜਾਇਜ਼ ਮੈਦਾ ਖਾ ਕੇ ਜਾਂ ਨਜਾਇਜ਼ ਮਿਰਚਾਂ ਖਾ ਖਾ ਕੇ, ਉਹਨਾਂ ਦਾ ਫਿਰ ਜਦੋਂ ਆਪਰੇਟ ਤੱਕ ਕਹਿ ਲਓ ਵੀ ਆਪਣਾ ਸਮੱਸਿਆ ਪਹੁੰਚਦੀ ਹੈ, ਜਿਹਨੂੰ ਲੀਵਰ ਟਰਾਂਸਪਲਾਂਟ ਕਹਿ ਦਿੰਦੇ ਆਪਾਂ, ਤੁਸੀਂ ਲੀਵਰ ਦਾ ਬਦਲੀ ਕਰਨਾ। ਤੁਸੀਂ ਇਹ ਦੇਖੋ ਵੀ ਅੰਦਰ ਤੇ ਕੰਡੀਸ਼ਨ ਆ ਜਿਹੜੀ ਉਹ ਲੀਵਰ ਦੀ ਸਾਡੇ ਦੀ ਇਹ ਹੋ ਜਾਂਦੀ ਹੈ ਜਦੋਂ ਆਪਾਂ ਉਹਨੂੰ ਕੱਟ ਲਾ ਕੇ ਇੱਕ ਤਰ੍ਹਾਂ ਦਾ ਸਰਜਰੀ ਕਰਕੇ ਜਦੋਂ ਡਾਕਟਰ ਖੋਲ੍ਹਦੇ ਆ, ਤਾਂ ਤੁਸੀਂ ਇਹ ਕਹਿ ਲਓ ਵੀ ਅੰਦਰੋਂ ਉਹਦੇ ਤੁਸੀਂ ਇਹ ਕਹਿ ਲਓ ਵੀ ਇੱਦਾਂ ਸਪੋਟ ਫਟਣ ਲੱਗ ਜਾਂਦਾ ਇੱਕ ਤਰ੍ਹਾਂ ਦਾ ਜਿਹੜਾ ਲੀਵਰ ਤੁਹਾਡਾ, ਐਡੀ ਹਾਲਾਤ ਜਿਹੜੇ ਉਹਦੀ ਸਥਿਤੀ ਮਾੜੀ ਹੋ ਜਾਂਦੀ ਹੈ ਜੀ।
ਇਹ ਤਾਂ ਜਮੀ ਵਾਈਟ ਹੋਇਆ ਪਿਆ। ਜੀ ਜੀ। ਅੱਛਾ, ਤੇ ਫਿਰ ਕੁਦਰਤ ਨੇ ਕੋਈ ਹੱਲ ਰੱਖਿਆ ਜੀ?
ਬਿਲਕੁਲ ਰੱਖਿਆ।
ਜਿਹੜਾ ਇਹ ਫਲ ਹੈਗਾ ਤੇ ਇਹ ਬੜਾ ਕੰਮ ਦਾ ਹੈ ਜੀ।
ਦੇਖੋ, ਕੰਮ ਦਾ ਇਹ ਚੀਜ਼ਾਂ ਉਦੋਂ ਕੰਮ ਦੀਆਂ ਜਦੋਂ ਤੁਸੀਂ ਆਪਣਾ ਖਾਣਾ ਹਿਸਾਬ ਦਾ ਖਾਓਗੇ। ਇਹ ਨਹੀਂ ਹੈਗਾ ਵੀ ਤੁਸੀਂ ਰੱਜ ਕੇ ਸ਼ਰਾਬ ਵੀ ਪੀ ਲੈਣੀ ਆ, ਰੱਜ ਕੇ ਮੈਦੇ ਵੀ ਖਾ ਲੈਣੇ ਆ, ਰੱਜ ਕੇ ਬ੍ਰੈਡ ਪਕੌੜੇ ਵੀ ਖਾ ਲੈਣੇ, ਵੀ ਫੇਰ ਇਹ ਚੀਜ਼ਾਂ ਲਈ ਜਾਓ ਵੀ ਨਾਲ ਦੀ ਨਾਲ ਸਾਫ਼ ਕਰੀ ਜਾਊਗਾ। ਇਹ ਚੀਜ਼ਾਂ ਤੁਹਾਡੀ ਲਿਵਰ ਦੀ ਉਮਰ ਨੂੰ ਉਦੋਂ ਵਧਾਉਂਦੀਆਂ ਨੇ, ਉਦੋਂ ਸਹੀ ਰੱਖਦੀਆਂ ਨੇ ਜਦੋਂ ਤੁਸੀਂ ਖਾਣਾ ਵੀ ਆਪਣਾ ਔਰ ਡੇਲੀ ਤੁਹਾਡੀ ਰੂਟੀਨ ਆ ਜਿਹੜੀ ਦਿਨਚਰਿਆ, ਉਹਨੂੰ ਵੀ ਤੁਸੀਂ ਨਾਲ ਸਹੀ ਰੱਖਦੇ ਹੋ ਜੀ।
ਜੀ ਜੀ। ਤੇ ਫਿਰ ਇਹ ਜਿਹੜੇ ਫਲ ਹੈਗੇ ਨੇ ਕਿਵੇਂ ਇਸਤੇਮਾਲ ਕਰਨਾ? ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਸੀ ਵੀ ਜਿਹੜਾ ਇਹ ਫਲ ਖਾਊਗਾ, ਇਹ ਗਾਜਰ ਆਪਣੇ ਪੇਟ ਤੇ ਰੱਖ ਲਵੇ ਤੇ ਇਸ ਤਰ੍ਹਾਂ ਫਲੈਟ ਹੋ ਜਾਊ।
ਜੀ। ਪੇਟ ਬਿਲਕੁਲ ਕਹਿ ਲਓ ਤੁਸੀਂ ਫਲੈਟ ਹੋ ਜੂ, ਪੱਧਰਾ ਹੋ ਜਾਊਗਾ। ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਇਹ ਹੈ ਵੀ ਆਪਣੇ ਹਰ ਘਰਾਂ ਦੇ ਵਿੱਚ ਬੀਟ ਰੂਟ ਤੁਸੀਂ ਕਹਿ ਦਿੰਦੇ ਹੋ, ਮਾਡਰਨ ਸਾਇੰਸ ਦੇ ਵਿੱਚ ਚੁਕੰਦਰ ਆਪਾਂ ਕਹਿੰਦੇ ਹਾਂ ਇਹਨੂੰ। ਤੁਸੀਂ ਇਹ ਇੱਕ ਚੁਕੰਦਰ ਲੈਣੀ ਹੈ ਰੋਜ਼ ਦੀ, ਇੱਕ ਚੁਕੰਦਰ ਲੈ ਲਓ ਅਤੇ ਇੱਕ ਚਕੋਤਰਾ, ਤੁਸੀਂ ਦੋਨੋਂ ਚੱਚੇ।
ਦੋਨੇ ਚੱਚੇ।
ਤੁਸੀਂ ਇਹ ਕਹਿ ਲਓ, ਆਹ ਦੇਖੋ ਚਕੋਤਰਾ ਜਿਹੜਾ ਫਲ ਹੈ, ਤੁਸੀਂ ਇਹ ਕਹਿ ਲਓ ਹਰੇਕ ਬੰਦੇ ਨੇ ਨਹੀਂ ਦੇਖਿਆ ਚਕੋਤਰਾ ਜੀ, ਚਕੋਤਰਾ ਕਹਿੰਦੇ ਹਾਂ ਆਪਾਂ ਤੁਸੀਂ।
ਇਹ ਕਿਹੜਾ ਫਲ ਹੈ ਜੀ? ਅੱਛਾ, ਚਕੋਤਰ ਹੈ ਇਹ,
ਹਾਂ, ਅੰਦਰੋਂ ਤੁਸੀਂ ਆਪਾਂ ਨੂੰ ਵੈਸੇ ਵੀ ਇਹਦੀ ਸਮੈਲ ਵੀ ਤੁਸੀਂ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਸੰਤਰੇ ਵਰਗੀ ਜਾਂ ਨਿੰਬੂ ਵਰਗੀ ਜਾਂ ਗਲਗਲ ਵਰਗੀ ਕਹਿ ਸਕਦੇ ਹਾਂ ਆਪਾਂ ਨੂੰ ਆਉਂਦੀ ਹੈ।
ਨਿੰਬੂ ਵਰਗੀ ਤਰ੍ਹਾਂ ਹੀ। ਜੀ।
ਅਤੇ ਇਹ ਇੱਕ ਤੁਸੀਂ ਇਹ ਲੈ ਲੈਣਾ ਅਤੇ ਇੱਕ ਲਓ ਨਾਲ ਤੁਸੀਂ ਗਾਜਰ ਦਾ ਪੀਸ, ਇਹਨਾਂ ਦਾ ਤਿੰਨਾਂ ਦਾ ਮਿਕਸ ਕਰਕੇ ਤੁਸੀਂ ਸਵੇਰੇ ਗ੍ਰਾਈਂਡ ਕਰਕੇ ਜੂਸ ਕੱਢਣਾ, ਖਾਲੀ ਪੇਟ ਪੀਣਾ, ਤਾਂ ਲਗਭਗ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਦੱਸ ਦੂਗਾ ਵੀ ਮੇਰਾ ਪੇਟ। ਮੋਟਾਪਾ ਘਟਾਉਣ ਵਾਸਤੇ ਸਭ ਤੋਂ ਸੌਖਾ ਤਰੀਕਾ ਇਹ, ਪਰ ਨਾਲ ਚਿੱਟੀ ਚੀਨੀ ਤੁਹਾਨੂੰ ਬਿਲਕੁਲ, ਮੈਦਾ ਬਿਲਕੁਲ ਬੰਦ ਅਤੇ ਨਮਕ ਚੱਟਾ ਬਿਲਕੁਲ ਬੰਦ ਕਰਨਾ ਪਊਗਾ। ਔਰ ਦਿਨਾਂ ਦਾ ਕਹਿੰਦੇ ਆ ਵੀ ਸਾਡਾ ਡਾਈਟਾਂ ਲੈ ਲੈ ਕੇ, ਸਾਡਾ ਕਸਰਤਾਂ ਕਰ ਕਰਕੇ ਜਿਹੜਾ ਪੇਟ ਨਹੀਂ ਘਟਿਆ, ਤਾਂ ਇੱਕ ਹਫ਼ਤੇ ਦੇ ਵਿੱਚ ਦੇਖਿਓ ਜਿਹੜਾ ਪੇਟ ਆ ਤੁਸੀਂ ਕਹਿ ਲਓ ਰੀੜ੍ਹ ਦੀ ਹੱਡੀ ਵੱਲ ਨੂੰ ਮੁੜਨ ਲੱਗ ਜਾਊਗਾ ਜੀ ਉਹ।
ਅੱਛਾ, ਜਿਹੜਾ ਚਕੋਤਰਾ ਇਹ ਪੂਰਾ ਸਾਬਤ ਹੈ ਗ੍ਰਾਈਂਡ ਕਰਨਾ ਜਾਂ ਇਹਨੂੰ ਕੱਢ ਕੇ ਜੀ ਵਿੱਚੋਂ ਦੀ?
ਦੇਖੋ, ਸਾਬਤ ਗ੍ਰਾਈਂਡ ਕਰਨਾ ਕੋਈ ਮਾੜਾ ਨਹੀਂ ਹੈਗਾ, ਕਿਸੇ ਵੀ ਫਲ ਦਾ ਛਿਲਕਾ ਕੋਈ ਮਾੜਾ ਨਹੀਂ ਹੈਗਾ, ਕਿਸੇ ਦਾ ਵੀ ਹਰ ਸਾਡੇ ਸਿਹਤ ਲਈ ਚੰਗਾ। ਪਰ ਕਈ ਬੰਦੇ ਇਹਨੂੰ ਹਜ਼ਮ ਨਹੀਂ ਕਰ ਪਾਉਂਦੇ, ਕਈਆਂ ਉਹਨਾਂ ਦਾ ਟੇਸਟ ਨਹੀਂ ਵਧੀਆ ਲੱਗਦਾ, ਤਾਂ ਫਿਰ ਤੁਸੀਂ ਅੰਦਰੋਂ ਜਿਹੜਾ ਗੁੱਦ ਮਾ ਕੱਢ ਕੇ ਤੁਸੀਂ ਇਹਦਾ ਗੁੱਦ ਉਹ ਤੁਸੀਂ ਆਪਣਾ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਬੀਜ ਬੀਜ ਵੀ ਵੈਸੇ ਇਹਦੇ ਕੋਈ ਮਾੜੇ ਨਹੀਂ ਹੈਗੇ। ਬਹੁਤ ਲੋਕ ਸੋਚਦੇ ਆ ਟਮਾਟਰ ਦੇ ਬੀਜ ਮਾੜੇ ਆ ਜਾਂ ਫਲਾਣੇ ਆ, ਅੱਜ ਕੱਲ੍ਹ ਲੋਕ ਬੀਜ ਡਿੱਪ ਕਰ ਕਰਕੇ ਖਾਂਦੇ ਆ, ਕਿਉਂਕਿ ਉਹ ਬੀਜ ਜਿਹੜੇ ਹੈਗੇ ਆ ਫਾਈਬਰ ਦਾ ਕੰਮ ਕਰਦੇ ਆ, ਸਿਹਤ ਲਈ ਬਹੁਤ ਫਾਇਦੇਮੰਦ ਚੀਜ਼ਾਂ। ਸਾਰੀ ਚੀਜ਼ ਨੂੰ ਇਹਦੇ ਗੁੱਦ ਨੂੰ ਅੰਦਰੋਂ ਮਿਕਸ ਕਰਕੇ ਥੋੜ੍ਹਾ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰੋ, ਜੂਸ ਕੱਢੋ, ਤਾਂ ਬਿਨਾਂ ਪੁਣੇ ਤੋਂ ਪੀਣਾ ਇਹ, ਨਾ ਕਿ ਤੁਸੀਂ ਪੁਣ ਕੇ ਪੀਣਾ। ਅਸਲੀ ਫਾਈਬਰ ਤੁਹਾਡੀ ਅੰਤੜੀ 'ਚ ਜਾਣਾ ਚਾਹੀਦਾ, ਤੁਹਾਡੀ ਅੰਤੜੀ ਵੀ ਕਲੀਨ, ਤੁਹਾਡਾ ਲੀਵਰ ਫੈਟੀ ਵੀ ਠੀਕ, ਤੁਹਾਡਾ ਲੀਵਰ ਸਰੋਸਿਸ ਵੀ ਜਿਨ੍ਹਾਂ ਨੇ ਸ਼ਰਾਬ ਪੀ ਕੇ ਮੈਦੇ ਖਾ ਖਾ ਕੇ ਖਰਾਬ ਕੀਤਾ ਹੋਇਆ, ਦਿਨਾਂ ਦੇ ਵਿੱਚ ਹੀ ਠੀਕ ਹੁੰਦਾ ਜਾਵੇਗਾ।
ਅੱਛਾ, ਲੀਵਰ ਦੀ ਤਾਂ ਗੱਲ ਤੁਸੀਂ ਦੱਸਤੀ ਹੈ ਜੀ ਡਾਕਟਰ ਸਾਹਿਬ, ਫਿਰ ਸਾਨੂੰ ਇਹ ਦੱਸੋ ਵੀ ਜਿਹੜਾ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਠੀਕ ਹੈ, healthy ਲੀਵਰ ਆ, ਤੇ ਉਹਨਾਂ ਨੂੰ ਇਹ ਡਰ ਹੈ ਵੀ ਕਿਤੇ ਸਾਡਾ ਲੀਵਰ ਫੈਟੀ ਨਾ ਹੋ ਜਾਵੇ, ਫਿਰ ਉਹਨਾਂ ਦੇ ਪੇਟ ਨੂੰ ਕੀ ਫਰਕ ਪਾਏਗਾ ਇਹ?
ਜਿਨ੍ਹਾਂ ਦਾ ਲੀਵਰ ਫੈਟੀ ਨਹੀਂ ਹੈਗਾ ਜੀ, ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਪੀਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਆਪਣੀ ਤੰਦਰੁਸਤੀ ਵਧਾਉਣ ਵਾਸਤੇ, ਆਉਣ ਵਾਲਾ ਸਮਾਂ ਆਪਣੀ ਸਿਹਤ ਦਾ ਵਧੀਆ ਕਰਨ ਵਾਸਤੇ, ਵੀ ਜਿਹੜਾ ਉਹਨਾਂ ਦਾ ਮਲ ਡੇਲੀ ਅੰਦਰ ਜੰਮ ਰਿਹਾ ਉਹ ਨਾ ਜੰਮੇ, ਤਾਂ ਉਹਦੇ ਵਾਸਤੇ ਤਾਂ ਇਹ ਡੇਲੀ ਸੇਵਨ ਕਰ ਲੈਣਾ ਚਾਹੀਦਾ। ਕਹਿ ਲਓ ਵੀ ਇੱਕ ਮਹੀਨੇ ਦੇ ਵਿੱਚ ਤੁਸੀਂ ਕਹਿ ਲਓ ਵੀ ਦਸ ਤੋਂ ਬਾਰਾਂ ਵਾਰ ਤਾਂ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ।
ਧੰਨਵਾਦ, ਬਹੁਤ ਸ਼ੁਕਰੀਆ ਜੀ।
ਜੀ ਜੀ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਤੁਹਾਡਾ ਪੇਟ ਫੈਲ ਕੇ ਇਸ ਚਕੋਤਰੇ ਵਰਗਾ ਹੋ ਗਿਆ ਤੇ ਤੁਸੀਂ ਉਸ ਨੂੰ ਚੁਕੰਦਰ ਵਰਗਾ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਜਿਹੜੀ ਫਿਰ ਨੁਸਖਾ ਉਹਨਾਂ ਨੇ ਫਾਰਮੂਲਾ ਦੱਸਿਆ। ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਨੁਸਖਾ ਦੋ ਚੱਚਿਆਂ ਵਾਲਾ, ਯਾਨੀ ਕਿ ਚੱਚਾ ਚਕੋਤਰਾ, ਚੱਚਾ ਚੁਕੰਦਰ, ਤੇ ਫਿਰ ਜਿਹੜਾ ਉਹਨਾਂ ਦਾ ਪੇਟ ਹੈਗਾ ਗੱਗਾ ਗਾਜਰ ਵਾਂਗੂ ਇਸ ਤਰੀਕੇ ਨਾਲ ਫਲੈਟ ਹੋ ਸਕਦਾ। ਉਹ ਗਾਜਰ ਧਰ ਕੇ ਦੇਖ ਲੈਣਗੇ ਤੇ ਜਿਹੜੀ ਅਲਾਈਨਮੈਂਟ ਆ ਉਹ ਪੂਰੀ ਪੂਰੀ ਆ ਸਕਦੀ ਹੈ। ਸੋ ਉਮੀਦ ਕਰਦਾ ਇਹ ਨੁਸਖਾ ਫਾਰਮੂਲਾ ਤੁਹਾਨੂੰ ਹੋਰਨਾਂ ਦੀ ਤਰ੍ਹਾਂ ਪਸੰਦ ਆਏਗਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਨੰਬਰ ਦਿੱਤਾ ਗਿਆ ਸੀ vaid ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਦਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ, ਮੇਰੀ ਜਿਹੜੀ ਗੁਜ਼ਾਰਿਸ਼ ਤੁਹਾਨੂੰ ਇਹੀ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਨਾਲ, ਡਾਕਟਰ ਨਾਲ ਤੁਸੀਂ ਜਿਹੜੀ ਗੱਲ ਹੈਗੀ ਹੈ ਉਹ ਕੰਸਲਟ ਹੈਗਾ ਜਿਹੜਾ ਉਹ ਜ਼ਰੂਰ ਕਰਨਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।